ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਪਿੰਡ ਰਾਈਆਂ ਵਾਲਾ। ਰਾਈਆਂ ਵਾਲੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਦੋ ਜਾਨਵਰ ਭਾਈ ਹੁਣਾਂ ਦੇ ਵਿਕਾਊ ਆ। ਇੱਕ ਤਾਂ ਆ ਮੈਂਹ ਮਿੱਤਰੋ ਵੱਡੀ, ਇਹ ਗੱਬਣ ਹੈਗੀ ਆ ਚਾਰਾਂ ਮਹੀਨਿਆਂ ਦੀ, ਚੈੱਕ ਬਾਈ ਨੇ ਕਰਵਾਤੀ ਆ ਮਿੱਤਰੋ, ਤੁਸੀਂ ਆਪਦੀ ਕਰਵਾ ਕੇ ਜਾ ਸਕਦੇ ਹੋ। ਤੇ ਚਾਰ ਕਿਲੋ ਹੀ ਦੁੱਧ ਆ ਇਹਦੇ ਥੱਲੇ। ਇੱਕ ਟਾਈਮ ਮਿਲਦੀ ਨਾ ਵੀਰੇ? ਇੱਕੋ ਟਾਈਮ ਇਹ ਮਿਲਦੀ ਆ ਕਰਮਾਂ ਵਾਲੀ, ਚੈੱਕ ਪਾਸ ਆ, ਵੱਡੀ ਵੱਡੀ ਮੈਂਹ ਪੂਰੀ ਆ, ਕੱਦ ਕਾਠ ਵਾਲੀ ਆ। ਚੌਥੇ ਸੂਏ ਲਈ ਗੱਬਣ ਆ ਨਾ?
ਹਾਂਜੀ, ਚੌਥੇ।
ਚੌਥੇ ਸੂਏ ਲਈ ਇਹ ਗੱਬਣ ਆ, ਤੀਜਾ ਸੂਆ ਐਤਕੀ ਸੂਈ ਹੋਈ ਆ ਮਿੱਤਰੋ। ਦਸ ਗਿਆਰਾਂ ਕਿਲੋ ਦੁੱਧ, ਬਾਰਾਂ ਕਿਲੋ ਇੱਥੇ ਠੰਡਾ ਜਿਹਾ ਦੁੱਧ ਇਹ ਪਾਉਂਦੀ ਰਹੀ ਆ ਮਿੱਤਰੋ। ਬਾਡੀ ਬਣਤਰ ਦੀ, ਅੰਗਾ ਪੈਰਾਂ ਦੀ, ਆਰਾਂ ਦੀ ਸਾਫ ਆ, ਰੁੱਤ ਚੰਗੀ ਦੇ ਵਿੱਚ ਤਿਆਰ ਹੁੰਦੀ ਆ। ਅੱਜ ਇਹਦੀ ਕੀਮਤ ਮਾਲਕਾਂ ਨੇ ਦੋ ਘੱਟ ਸੱਤਰ ਹਜ਼ਾਰ ਰੁਪਈਆ ਰੱਖੀ ਆ, ਅਠਾਹਠ ਹਜ਼ਾਰ ਮੁੱਲ ਆ, ਵਿੱਚੋਂ ਮਾਣ ਤਾਣ ਹੋ ਜਾਊਗਾ ਮਿੱਤਰੋ ਆਏ ਗਏ ਦਾ ਥੋੜਾ ਬਹੁਤਾ। ਮੈਂਹ ਚੰਗੀ ਆ ਵੀਰੇ, ਤੋਰਦੀ ਆ ਮਾੜੀ ਜੀ, ਖੋਲਦੀ ਮਾੜੀ ਜੀ। ਪੂਰੀ ਬਾਡੀ ਬਣਤਰ ਵਾਲੀ ਆ, ਓਕੇ ਦੀ ਰਿਪੋਰਟ ਆ, ਮੈਂ ਤੁਹਾਨੂੰ ਤੋਰ ਕੇ ਵਿਖਾ ਦੇਣਾ। ਜਿਹੜੇ ਭਰਾ ਤੋਕੜ ਗੱਬਣ ਮੈਂਹ ਲੈਣ ਨੂੰ ਫਿਰਦੇ ਆ, ਤੋਕੜ ਗੱਬਣ ਮੈਂਹ ਦੀ ਭਾਲ ਦੇ ਵਿੱਚ ਆ, ਤੇ ਫਿਰ ਆ ਚੱਕੋ ਮਿੱਤਰੋ, ਕਿਉਂਕਿ ਕੱਦ ਵਾਲੀ ਉੱਚੀ ਲੰਮੀ ਬਾਡੀ ਬਣਤਰ ਵਾਲੀ ਮੈਂਹ ਤੁਹਾਨੂੰ ਵਿਖਾਤੀ ਹੈ ਮਿੱਤਰੋ। ਲੇਵੇ ਦੇ ਵਿੱਚ ਉੱਨੀ ਇੱਕੀ ਵਾਈ ਹੈਗੀ ਆ, ਇਹ ਜ਼ਰੂਰ ਨੋਟ ਕਰਕੇ ਆਇਆ ਜੇ, ਕਿਉਂਕਿ ਤੁਹਾਨੂੰ ਉਵੇਂ ਤੋਕੜ ਪਸ਼ੂ ਆ ਜਿਹੜੀ ਦੱਖ ਨਹੀਂ ਦਿੰਦਾ ਹੁੰਦਾ, ਕਲੀਅਰ ਪਤਾ ਨਹੀਂ ਲੱਗਦਾ ਹੁੰਦਾ ਕਈ ਵਾਰੀ ਆਪਾਂ ਨੂੰ, ਆਹ ਦਿੱਕਤ ਆ ਜਾਂਦੀ ਹੈ ਮਿੱਤਰੋ। ਦੇਖੋ ਕਿੰਨੀ ਮੈਂਹ ਤੁਸੀਂ ਤੁਰਦੀ ਤਰਦੀ, ਮੋੜ ਲਈ ਵੀਰੇ। ਪੂਰੀ ਉੱਚੀ ਲੰਮੀ ਕੱਦ ਕਾਠ ਵਾਲੀ ਮੈਂਹ ਮਿੱਤਰੋ ਅੱਜ ਤੁਹਾਨੂੰ ਦੋ ਘੱਟ ਸੱਤਰ ਹਜ਼ਾਰ ਦੇ ਵਿੱਚ ਮਿਲੂਗੀ, ਕਿਉਂਕਿ ਬਾਜ਼ਾਰ ਦੇ ਵਿੱਚ ਇਹੋ ਜਿਹੀ ਮੈਂਹ ਗੱਭਣ ਤੋਂ ਬਿਨਾਂ ਵੀ ਆਪਾਂ ਪਚਵੰਜਾ ਸੱਠ ਦੇ ਪਹਾੜਿਆਂ ਦੇ ਵਿੱਚ ਆਮ ਦੇਖਦੇ ਹਾਂ। ਪਰ ਤੁਸੀਂ ਇਹਨੂੰ ਚੈੱਕ ਬਾਈ ਨੇ ਕਰਵਾਤੀ ਆ, ਤੁਸੀਂ ਆਪਦੀ ਕਰਵਾ ਕੇ ਜਾਣੀ ਆ, ਕਿਉਂਕਿ ਘਰ ਦੇ ਵਿੱਚ ਇੱਥੋਂ ਦੀ ਗਰੰਟੀ ਆ। ਗਾਂਹ ਤੋਂ ਬਾਅਦ ਜਦੋਂ ਘਰੋਂ ਨਿਕਲ ਗਈ ਬਾਹਰ, ਉਦੋਂ ਬਾਅਦ ਤੁਹਾਡੀ ਤਸੱਲੀ ਆ। ਤੁਸੀਂ ਇਹਦੀ ਕੇਅਰ ਕਰਨੀ ਆ, ਤੁਸੀਂ ਇਹਨੂੰ ਦੇਖਣਾ ਭਾਲਣਾ, ਇਹ ਨਹੀਂ ਹੈਗਾ ਇੱਥੋਂ ਜਾ ਕੇ ਜੇ ਧੁੱਪੇ ਬੰਨ੍ਹ ਦੋਗੇ ਫਿਰ ਨਹੀਂ ਇਹਨੇ ਕਾਮਯਾਬੀ ਖੱਟਣੀ ਮਿੱਤਰੋ। ਇਹ ਤੁਹਾਨੂੰ ਤਾਂ ਕਿਹਾ ਚੈੱਕ ਕਰਵਾਉਣਾ ਤੁਹਾਡਾ ਫਰਜ਼ ਆ। ਆਹ ਮੈਂਹ ਝੋਟੀ ਆ ਮਿੱਤਰੋ, ਇਹਦੀ ਉਮਰ ਹੈਗੀ ਆ ਡੇਢ ਕੁ ਸਾਲ ਜਾਂ ਦੋ ਮਹੀਨੇ ਘੱਟ ਲਾ ਲਓ ਜਾਂ ਵੱਧ ਲਾ ਲਓ, ਇੱਥੇ ਜੇ ਆ ਮਿੱਤਰੋ। ਇਹਦਾ ਰੇਟ ਤੀਹ ਹਜ਼ਾਰ ਰੁਪਈਆ ਵਾ। ਇਹ ਦੋਵੇਂ ਜਾਨਵਰ ਵੀਰ ਹੁਣਿਆਂ ਦੇ ਵਿਕਾਊ ਰਾਈਆਂ ਵਾਲੇ ਪਿੰਡ ਦੇ ਵਿੱਚ ਕਹੇ। ਰਾਈਆਂ ਵਾਲੇ ਤੋਂ ਜਦੋਂ ਆਪਾਂ ਬੁਰਜ ਮਸਤ ਨੂੰ ਜਾਂਦੇ ਹਾਂ ਸੜਕ, ਉਹ ਸੜਕ ਦੇ ਉੱਤੇ ਇੱਕ ਸਕੂਲ ਆਉਂਦਾ ਵਾ, ਸਕੂਲ ਦਾ ਬਿਲਕੁਲ ਆਪੋਜੀਟ ਸਾਹਮਣੇ ਸਿੱਧੀ ਪਈ ਮੁੜਦੀ ਆ ਬਾਹਰ ਖੇਤਾਂ ਨੂੰ, ਤੇ ਉਹ ਖੇਤਾਂ ਵਾਲੀ ਪਈ ਦਾ ਐਂਡ ਬਾਈ ਹੁਣਾਂ ਦੇ ਘਰੇ ਆ ਕੇ ਹੁੰਦਾ ਵਾ। ਅਗਲੀ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ।